ਅੱਜ ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, Punjabi ਵਿਆਕਰਨ ਦਾ ਸਾਡਾ ਵਿਸ਼ਾ ਚੱਲਿਆ ਹੋਇਆ ਸੀ ਵਾਕ ਬੋਧ ਕੀ ਹੁੰਦਾ ਹੈ, ਵਾਕ ਦੀ ਕਿਸਮਾਂ ਤੇ ਵਾਕ ਵਟਾਂਦਰਾ। ਇਹ ਮੈਂ ਤੁਹਾਡੇ ਨਾਲ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਵਾਕ ਦੇ ਹਿੱਸੇ ਤੇ ਵਾਕ ਦੀ ਕਿੰਨੀ ਕਿਸਮਾਂ ਹੁੰਦੀਆਂ ਹਨ, ਉਹਦੇ ਬਾਰੇ ਦੱਸਾਂਗਾ। ਅੱਜ ਦੀ ਕੱਖਿਆ ਨੂੰ ਤੁਸੀਂ ਧਿਆਨ ਨਾਲ ਵੇਖੇ ਤੇ ਸੁਣੇ। ਵੇਖੋ ਜੀ, ਅੱਜ ਦਾ ਵਿਸ਼ਾ ਵਾਕ ਦੇ ਹਿੱਸੇ ਤੇ ਵਾਕ ਦੀ ਕਿਸਮਾਂ। ਵਾਕ ਦੇ ਹਿੱਸੇ ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਵਾਕ ਦੇ ਦੋ ਮੁੱਖ ਹਿੱਸੇ ਹੁੰਦੇ ਹਨ, ਉਦੇਸ਼ ਤੇ ਵਿਧੇਯ। ਉਦੇਸ਼ ਕੀ ਹੁੰਦਾ ਸੀ ਤੇ ਵਿਧੇਯ ਕੀ ਹੁੰਦਾ ਸੀ, ਇਹਦੇ ਬਾਰੇ ਮੈਂ ਵੱਖਰੇ ਵੱਖਰੇ ਢੰਗ ਨਾਲ ਅੱਜ ਦੀ ਕੱਖਿਆ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਵਾਕ ਵਿੱਚ ਜਿਸ ਬਾਰੇ ਕਿਹਾ ਜਾਵੇ, ਉਸ ਨੂੰ ਉਦੇਸ਼ ਕਿਹਾ ਜਾਂਦਾ ਹੈ। ਵਾਕ ਵਿੱਚ ਜਿਸ ਬਾਰੇ ਕਿਹਾ ਜਾਵੇ, ਉਸ ਨੂੰ ਉਦੇਸ਼ ਕਿਹਾ ਜਾਂਦਾ ਹੈ। ਜਿਵੇਂ ਮੁੰਡਾ ਪੜ੍ਹ ਰਿਹਾ ਹੈ, ਮੁੰਡਾ ਪੜ੍ਹ ਰਿਹਾ ਹੈ। ਵਾਕ ਵਿੱਚ ਮੁੰਡਾ ਕੀ ਹੈ? ਉਦੇਸ਼। ਵਾਕ ਵਿੱਚ ਜਿਸ ਬਾਰੇ ਕਿਹਾ ਜਾਵੇ, ਵਾਕ ਵਿੱਚ ਜਿਸ ਬਾਰੇ ਕਿਹਾ ਜਾਵੇ, ਉਸ ਨੂੰ ਕੀ? ਉਦੇਸ਼ ਕਿਹਾ ਜਾਂਦਾ ਹੈ। ਉਸ ਨੂੰ ਕੀ? ਉਦੇਸ਼ ਕਿਹਾ ਜਾਂਦਾ ਹੈ। ਜਿਵੇਂ ਮੁੰਡਾ ਪੜ੍ਹ ਰਿਹਾ ਹੈ, ਮੁੰਡਾ ਪੜ੍ਹ ਰਿਹਾ ਹੈ। ਵਾਕ ਵਿੱਚ ਮੁੰਡਾ ਕੀ ਹੈ? ਉਦੇਸ਼। ਅੱਗੇ ਵੇਖੋ ਜੀ, ਵਿਧੇਯ ਕੀ ਹੁੰਦਾ ਹੈ, ਉਹਦੇ ਬਾਰੇ ਦੱਸਾਂਗਾ। ਵਾਕ ਵਿੱਚ ਜੋ ਕੁਝ ਉਦੇਸ਼ ਸੰਬੰਧੀ ਕਿਹਾ ਜਾਂਦਾ ਹੈ, ਕਿ ਵਾਕ ਵਿੱਚ ਜੋ ਕੁਝ ਉਦੇਸ਼ ਸੰਬੰਧੀ ਕਿਹਾ ਜਾਂਦਾ ਹੈ, ਉਸ ਨੂੰ ਵਿਧੇਯ ਆਖਿਆ ਜਾਂਦਾ ਹੈ। ਉਸ ਨੂੰ ਵੀ ਵਾਕ ਵਿੱਚ ਜੋ ਕੁਝ ਉਦੇਸ਼ ਸੰਬੰਧੀ ਕਿਹਾ ਜਾਂਦਾ ਹੈ, ਉਸ ਨੂੰ ਵਿਧੇਯ ਕਿਹਾ ਜਾਂਦਾ ਹੈ। ਜਿਵੇਂ ਮੁੰਡਾ ਪੜ੍ਹ ਰਿਹਾ ਹੈ, ਵਾਕ ਵਿੱਚ ਪੜ੍ਹ ਰਿਹਾ ਕੀ ਹੈ? ਵਿਧੇਯ ਹੈ। ਵੇਖੋ ਜੀ, ਵਾਕ ਵਿੱਚ ਜੋ ਕੁਝ ਉਦੇਸ਼ ਸੰਬੰਧੀ ਕਿਹਾ ਜਾਂਦਾ ਹੈ, ਉਸ ਨੂੰ ਵਿਧੇਯ ਆਖਿਆ ਜਾਂਦਾ ਹੈ। ਉਸ ਨੂੰ ਕੀ? ਵਿਧੇਯ ਆਖਿਆ ਜਾਂਦਾ। ਜਿਵੇਂ ਮੁੰਡਾ ਪੜ੍ਹ ਰਿਹਾ ਹੈ, ਪੜ੍ਹ ਰਿਹਾ ਹੈ ਕੀ ਹੈ? ਵਿਧੇਯ ਹੈ। ਅੱਗੇ ਵੇਖੋ ਜੀ, ਵਾਕ ਦੀਆਂ ਕਿਸਮਾਂ। ਵਾਕ ਨੂੰ ਮੁੱਖ ਤੌਰ ਤੇ ਤਿੰਨ ਆਧਾਰਾਂ ਤੇ ਵੰਡਿਆ ਜਾਂਦਾ ਹੈ। ਕੀ ਬਈ? ਵਾਕ ਨੂੰ ਮੁੱਖ ਤੌਰ ਤੇ ਤਿੰਨ ਆਧਾਰਾਂ ਤੇ ਵੰਡਿਆ ਜਾਂਦਾ ਸੀ। ਵੇਖੋ ਜੀ, ਤਿੰਨ ਆਧਾਰ ਕਿਹੜੇ ਕਿਹੜੇ ਹਨ? ਵੇਖੋ ਜੀ, ਬਣਤਰ ਦੇ ਆਧਾਰ ਤੇ ਵਾਕ ਵੰਡ, ਬਣਤਰ ਦੇ ਆਧਾਰ ਤੇ ਵਾਕ ਵੰਡ, ਕਾਰਜ ਜਾਂ ਅਰਥਾਂ ਦੇ ਆਧਾਰ ਤੇ ਵਾਕ ਵੰਡ, ਰੂਪ ਦੇ ਆਧਾਰ ਤੇ ਵਾਕ ਵੰਡ। ਵਾਕ ਨੂੰ ਮੁੱਖ ਤੌਰ ਤੇ ਤਿੰਨ ਆਧਾਰਾਂ ਤੇ ਵੰਡਿਆ ਜਾਂਦਾ ਹੈ। ਪਹਿਲਾ ਕੀ? ਬਣਤਰ ਦੇ ਆਧਾਰ ਤੇ ਵਾਕ ਵੰਡ, ਕਾਰਜ ਜਾਂ ਅਰਥਾਂ ਦੇ ਆਧਾਰ ਤੇ ਵਾਕ ਵੰਡ। ਅੱਗੇ ਕੀ? ਰੂਪ ਦੇ ਆਧਾਰ ਤੇ ਵਾਕ ਵੰਡ, ਰੂਪ ਦੇ ਆਧਾਰ ਤੇ ਵਾਕ ਵੰਡ। ਅੱਗੇ ਫਿਰ ਜੀ ਇਹ ਬਣਤਰ ਹੈ, ਇਹਨੂੰ ਵੀ ਤਿੰਨ ਆਧਾਰਾਂ ਤੇ, ਤਿੰਨ ਕਿਸਮਾਂ ਤੇ ਵੰਡਿਆ ਗਿਆ ਸੀ। ਵੇਖੋ ਜੀ, ਬਣਤਰ ਦੇ ਆਧਾਰ ਤੇ ਵਾਕ ਵੰਡ। ਬਣਤਰ ਦੇ ਆਧਾਰ ਤੇ ਵਾਕ ਨੂੰ ਮੁੱਖ ਤੌਰ ਤੇ ਕਿੰਨੇ ਵੀ ਤਿੰਨ ਕਿਸਮ ਹੁੰਦੇ ਹਨ। ਕੀ ਵੀ ਬਣਤਰ ਦੇ ਆਧਾਰ ਤੇ ਵਾਕ ਦੇ ਕਿੰਨੇ ਕਿਸਮ? ਦੇਖੋ, ਵਾਕ ਦੇ ਆਧਾਰ ਤੇ, ਬਣਤਰ ਦੇ ਆਧਾਰ ਤੇ ਦੇ ਵਾਕ ਮੁੱਖ ਤੌਰ ਤੇ ਤਿੰਨ ਕਿਸਮ ਹੁੰਦੇ ਹਨ। ਕਿਹੜੇ ਕਿਹੜੇ ਹਨ? ਵੇਖੋ ਜੀ, ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਿਤ ਵਾਕ। ਕੀ ਬਈ? ਸਧਾਰਨ ਵਾਕ, ਮਿਸ਼ਰਿਤ ਵਾਕ, ਸੌਰੀ, ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਿਤ ਵਾਕ। ਵੇਖੋ ਵਿਦਿਆਰਥੀਓ, ਅੱਜ ਦਾ ਸਾਡਾ ਵਿਸ਼ਾ ਇੱਥੇ ਹੀ ਸਮਾਪਤ ਹੋਇਆ ਸੀ। ਸਧਾਰਨ ਵਾਕ ਕੀ ਹੁੰਦਾ ਹੈ, ਸੰਯੁਕਤ ਵਾਕ ਕੀ ਹੁੰਦਾ ਹੈ, ਮਿਸ਼ਰਿਤ ਵਾਕ ਕੀ ਹੁੰਦਾ ਹੈ, ਇਹਦੇ ਬਾਰੇ ਮੈਂ ਤੁਹਾਨੂੰ ਅੱਗੇ ਵਾਲੀ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਅੱਜ ਦੀ ਕੱਖਿਆ ਵੇਖਣ ਲਈ ਮੁੰਡੇ ਤੇ ਕੁੜੀਆਂ ਨੂੰ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।